ਓ ਏ ਗੁਰੂ ਸਾਹਿਬ ਜੀ ਧਨ ਸਰੀ ਮਹੱਲਾ ਪਹਿਲਾ ਸ਼ੰਤ ਏਕ ਅੰਕਾਰ ਸਤ ਗੁਰ ਪ੍ਰਸਾਦ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਸ਼ਬਦ ਵਿਚਾਰ ਅੰਤਰ ਗਿਆਨ ਹੈ ਤੀਰਤ ਨਾਵਣ ਗਿਆ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸੱਚਾ ਥਾਨ ਤੀਰਥ ਦਤ ਪਰਵ ਤਤਾ ਦਾਸਾ ਹਰਾ ਹਾਮ ਆਵ ਹਰਿ ਕਾ ਸਦਾ ਜਾਚੋ ਦੇਹੁ ਪ੍ਰਭ ਧਰਨੀ ਧਰਾ ਸੰਸਾਰ ਰੋਗੀ ਨਾਮ ਧਾਰੂ ਮੈਨ ਦਾ ਬਿਨ ਗੁਰ ਬਾਗ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਜਨਾ ਸਾਚਨ ਲਾ ਕੇ ਮੈਂ ਕਿਆ ਮਲ ਧੋਈਐ ਗੁਣਹ ਇਸ ਕਉ ਰੋਈਏ ਵਿਚਾਰ ਮਾਰ ਕਰ ਤਾਰ ਉਲਟ ਜੋ ਨਾਇਆ ਵਏ ਆਪ ਪਰਸ ਪਰਮ ਧਿਆਨੀ ਸਾਚ ਸਾਚੇ ਭਾਵਏ ਆਨੰਦ ਅਨੰਦ ਹਰਿ ਸੱਚਾ ਦੁਖ ਕਿਲ ਵਿਖ ਪਰ ਹਰੇ ਸਜਨਾਮ ਪਾਇਆ ਗੁਰ ਦਿਖਾਇਆ ਮੈਂ ਨਾਹੀ ਸਚ ਵੰਦੇ ਸੰਗਤੀਤ ਮੇਲਾਤ ਪੂਰਨ ਹਗਣ ਗਾਵੇ ਗਾਣ ਹਾ ਸ਼ਬਦ ਸੁਹਾਗਣੋ ਸਾਲਾ ਹੀ ਸਾਚੇ ਮੰਨ ਸਤ ਗੁਰ ਤੁੰਨ ਦਾਨ ਦਇਆ ਮਟ ਫਿਰ ਸੰਗ ਭਾਵੈ ਸਹਿਜ ਨਾਵੈ ਦੇਵੀ ਤ ਸੰਗੁ ਸਤ ਸਤੇ ਆਰਾਧੇ ਨੇਤੇ ਚੈ ਸਵਾਇਆ ਗਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇ ਨੰ ਲਾਇਆ ਕਹਿਣ ਕਹੈ ਸਭ ਕੋਏ ਕੇਵਲ ਆਖੀਐ ਹਮੂਰਤ ਨੀਤ ਅਜਾਣ ਸਮਝਾ ਕੀ ਸਚ ਗੁਰ ਕੀ ਸਾਖੀ ਅਮਰਤ ਵਾਖੀ ਤਿਤ ਮਨ ਮੰਨਿਆ ਮੇਰਾ ਖੂਚ ਪਰ ਆਵੇ ਵਿਖਲਾ ਦੇ ਸ਼ਬਦ ਸਚ ਗੁਰ ਮੇਰਾ ਅੱਖਣ ਟੋਟ ਨ ਭਗਤ ਰਹਿਆ ਸੋਈ ਨਾਨਕ ਸਾਚ ਕਹਿ ਬੇਨੰਤੀ ਮਨ ਮਾਝ ਸਚ ਸੋਈ ਅੱਖਣ ਟੋਟ ਨ ਭਗਤ ਭੰਡਾਰੀ ਪਰ ਕੋ ਰਹਿਆ ਸੋਈ ਨਾ ਸਾਟ ਕਹਿ ਬੇਨੰਤੀ ਨਨਮਜ ਸਟਸੋਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ